ਹਾਂ, ਸਹੀ ਹੈ। ਮੇਰੀ ਮੰਮੀ ਕਾ ਹੈਗਾ ਇਹ ਵੀ। ਇਹ ਸੇਮ ਇਹੋ ਚੀਜ਼ ਤੁਸੀਂ ਦਿੱਤੀ ਸੀ ਮੰਮੀ ਮੇਰੀ ਨੂੰ। ਸ਼ਾਇਦ ਤੁਹਾਨੂੰ ਹੁਣ ਯਾਦ ਨਹੀਂ ਇਹ ਚੀਜ਼ ਮਿਲੀ ਹੈ।
ਉਹ ਚੁੰਨੀ ਇਹੋ ਜਿਹੀ ਆ ਤੇ ਕਮੀਜ਼ ਉਹੋ ਜਿਹਾ ਵਾ।
ਹਾਂ।
ਇਹਦੀ ਚੁੰਨੀ।
ਲੈ ਵੀ ਮੈਂ ਕਿਹਾ ਵੀ ਆਹ ਕਲਰ ਇਹਨੂੰ ਬੜਾ ਪਸੰਦ ਆ। ਬੁਕਰਮ ਲਾ ਕੇ ਇਹਦੇ ਬੈਕ ਸਾਈਡ ਕੱਪੜਾ ਲੱਗੂਗਾ ਕਿ? ਆ ਲੋ, ਉਹ ਤੇ ਭਾਅ ਨਹੀਂ ਕੱਢਣ ਡਿਆ, ਮੈਂ ਦੂਜੇ ਵੀਰ ਨੂੰ ਕਿਹਾ ਵਿਖਾਈ ਵੀ ਆਹ ਚੀਜ਼ ਲੱਗ ਨਹੀਂ ਸੋਹਣੀ ਲੱਗੀ ਹੈ।
ਆਹ ਦੇਖੋ ਕਿੰਨੀ ਮਸਤੀ ਕਰਦੀ ਆ, ਫੇਰ ਖਲਾਰਾ ਪਾਤਾ। ਚੱਲ ਇੱਧਰ। ਆ ਵੇਖ ਲੋ, ਨਵਾਉਣ ਲੱਗੀ ਸੀ ਇਹਨੂੰ ਤੇ ਪਾਣੀ ਦਾ ਗਰਮ ਰੱਖਿਆ ਵਾ ਗੈਸ ਤੇ। ਇਹਦਾ ਪਾਣੀ ਗਰਮ ਰੱਖਿਆ ਗੈਸ ਤੇ। ਨਹੀਂ, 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 ਨਹੀਂ। ਚੱਲ ਇੱਧਰ। ਅੱਜ ਫੇਰ ਮੰਮੀ ਨੀ ਘਰ ਨਹੀਂ ਹੈਗੀ, ਕੋਈ ਵੀ ਨਹੀਂ ਘਰ, ਮੈਂ ਇਕੱਲੀ ਹਾਂ। ਤੇ ਇਹ ਮੈਨੂੰ ਕੋਈ ਕੰਮ ਨਹੀਂ ਕਰਨ ਦੇਣ ਦੀ ਹਰਗੁਣ। ਤੇ ਮੈਂ ਕਿਹਾ ਮੈਂ ਵੀ ਰੈਡੀ ਵਗੈਰਾ ਹੋਣਾ ਵਾ ਤੇ ਇਹ ਮੈਨੂੰ ਲੱਗ ਫਿਰ ਇਹਦੇ ਜਾਣ ਨੂੰ ਦਿਲ ਨਹੀਂ ਕਰਦਾ ਕਿ ਡਿੱਗ ਨਾ ਜਾਵੇ ਬੈੱਡ ਤੋਂ। ਆ ਵੇਖੋ ਕੀ ਕਰਨ ਦੀ ਹੈ, ਵੇਖੋ ਕੀ ਕਰਨ ਦੀ। ਸਾਰਿਆਂ ਨੂੰ ਮੈਂ ਸ਼ਿਕਾਇਤ ਲਾਉਣੀ ਪਈ ਤੇਰੀ। ਹਾਏ, ਇਹ ਇੱਧਰ ਹੋ ਜਾ। ਚੱਲ ਡਾਂਸ ਕਰਕੇ ਵਿਖਾ ਦੇ ਸਾਰਿਆਂ ਨੂੰ। ਡਾਂਸ ਕਰੋ।
ਇਹ ਉਹ ਵਾਲਾ ਵਲੌਗ ਆ ਜਿੱਦਣ ਸੰਦੀਪ ਵਾਸਤੇ ਆਪਾਂ ਗਿਫਟ ਲੈਣ ਵਾਸਤੇ ਗਏ ਸੀਗੇ। ਤੁਹਾਨੂੰ ਦੱਸਿਆ ਸੀ ਨਾ, ਵਲੌਗ ਮੈਂ ਬਣਾਇਆ ਜ਼ਰੂਰ ਹੈ ਤੇ ਉਹ ਪਬਲਿਸ਼ ਬਾਅਦ ਚ ਕਰਾਂਗੇ। ਤੇ ਸੋ ਇਹ ਵਾਲਾ ਵਲੌਗ ਤੁਸੀਂ ਇੰਜੋਏ ਕਰ ਸਕਦੇ ਹੋ।
ਗਾਣੇ ਚੱਲਦੇ ਰਹਿੰਦੇ ਆ, ਇਹ ਤੇ ਨੱਚਦੀ ਰਹਿੰਦੀ ਬਸ। ਵੇਖ ਲੋ, ਮੈਨੂੰ ਬਹੁਤ ਤੰਗ ਕਰਨ ਦੀ, ਡਿੱਗ ਨਾ ਜਾਈਂ।
ਸਾਡੇ ਇੱਕ ਚੀਜ਼ ਬੜੀ ਕਰਦੇ ਆ, ਜਦੋਂ ਤੁਰਨ ਲੱਗੀ ਨਾ ਉਦੋਂ ਘਰਦਿਆਂ ਨੂੰ ਕੋਈ ਨਾ ਕੋਈ ਚੀਜ਼ ਚੇਤੇ ਆ ਜਾਂਦੀ ਹੈ। ਹੁਣ ਪਤਾ ਨਹੀਂ ਕਿਹੜੀ ਚੀਜ਼ ਦਾ ਚੇਤਾ ਭੁੱਲ ਗਏ ਜੇ, ਮਾਤਾ ਉਹ ਲੈਣ ਵਾਸਤੇ ਚਲ ਗਈ ਹੈ। ਮਾਂ ਆ ਗਈ ਮੇਰੀ।
ਮੈਂ ਤੁਰਨ ਲੱਗਾ ਚੇਤਾ ਆ ਜਾਂਦਾ ਕੋਈ ਨਾ ਕੋਈ ਚੀਜ਼ ਦਾ।
ਆ ਮੈਂ ਸੂਈਆਂ ਲਈਆਂ ਦੋ, ਮੈਂ ਆਪਣੀਆਂ ਸੂਈਆਂ 'ਚ ਧਾਗਾ ਪਾ ਕੇ ਵੇਖੂੰਗੀ ਪਹਿਲਾਂ।
ਲਿਆ।
ਲਿਆਈ ਲਿਆਈ।
ਮਾਤਾ ਨੂੰ ਫੋਨ ਦਾ ਚੇਤਾ ਹੀ ਭੁੱਲ ਗਿਆ ਦੱਸ। ਪੂਜਾ ਫੜਾਉਣਾ।
ਹੁਣ ਕਿੱਥੇ ਭੁੱਲ ਚੱਲੇ? Thank you.
ਹਾਂ, thank you. ਚੱਲ ਗਏ।
ਚਲੋ।
ਸੂਟ ਆਪਾਂ ਇੱਥੋਂ ਭੂਸ਼ਣ ਦੀ ਦੁਕਾਨ ਤੋਂ ਲੈ ਲਾਂਗੇ। ਇੱਥੇ ਸਮਾਧ ਰੋਡ ਆ ਗਏ ਆ ਤੇ ਵਲੌਗ ਜਿਹੜਾ ਇਹ ਤੁਹਾਨੂੰ ਥੋੜਾ ਟਾਈਮ ਹਟ ਕੇ ਦੇਖਣ ਨੂੰ ਮਿਲੂਗਾ। ਇੱਥੋਂ ਦੇਖਣ ਵਾਸਤੇ ਆਏ ਆ ਸੰਦੀਪ ਵਾਸਤੇ ਸੂਟ, ਤੇ ਇੱਕ ਸੂਟ ਮੈਂ ਗਿਫਟ ਕਰ ਦੂੰਗਾ, ਇੱਕ ਮੰਮੀ ਕਰ ਦੇਣਗੇ, ਦੋ।
ਉਹ ਦੇ ਦੇਣਾ ਸਗੋਂ ਨਾਲੇ ਉਹ ਗਰਮੀ 'ਚ ਪੈ
ਆਹ ਵਾਲਾ ਕਲਰ ਨਹੀਂ, ਨਹੀਂ ਕਲਰ ਨਹੀਂ, ਨਹੀਂ ਇਹ ਹੋਰ ਵੇਖ ਲਾ ਵੀ ਉਹਨਾਂ ਚਿਰ, ਇਹ ਤੇ ਸਿੰਪਲ ਜਿਹਾ
ਇਹ ਕਲਰ।
ਦਿਨਾ ਦਿਨਾ ਮੈਂ ਲਿਆ।
ਚਾਹੀਦੇ ਤਾਂ ਇਦਾਂ ਦੇ ਚਾਹੀਦੇ ਆ। ਵਿਖਾਇਓ ਇਦਾਂ ਚ ਠੀਕ ਹੈ, ਜ਼ਿਆਦਾ ਭਾਰੇ ਭੂਰੇ ਨਹੀਂ।
ਸੈੱਟ ਆਏ ਨਵੇਂ ਡਾਰਾ ਕਲਰ ਫਰੀ।
ਭਾਰੇ ਭੂਰੇ ਬਥੇਰੇ ਪਾਏ, ਹੁਣ ਮੈਂ ਅੱਜ ਆਪਣੀ ਮਰਜ਼ੀ ਨਾਲ ਲੈ ਕੇ ਦਊਂਗਾ ਨਾ, ਉਦਾਂ ਦੇ ਭਾਰੇ ਵੀ ਬਥੇਰੇ ਹੈਗੇ ਨੇ। ਇਦਾਂ ਦਾ ਇਹਨੂੰ ਕਹ ਦਿਖਾਓ ਕੁਝ, ਆਹ ਚੀਜ਼ਾਂ ਸੋਹਣੀਆਂ ਲੱਗਦੀਆਂ। ਇਦਾਂ ਚ ਦਿਖਾਓ ਭਾਜੀ।
ਇਦਾਂ ਚ ਕਲਰ ਦਵਾਂ।
ਹਾਂ ਹਾਂ, ਆਹ ਦੇਖ। ਨਹੀਂ, ਆਹ ਚੀਜ਼ ਦਾ ਕਢਾਈ ਤੇ ਨਹੀਂ ਪਤਾ ਲੱਗਦਾ ਨਾ, ਹਨਾ? ਨਾ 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 ਨਾ। ਹੁਣ ਓਦਾਂ ਮੈਨੂੰ ਉਹ ਸੂਟ ਬੜਾ ਪਿਆਰਾ ਲੱਗਾ ਕਹਿੰਦਾ, ਪਰ ਉਹ ਤੁਹਾਡੇ ਪਾਉਣ ਵਾਲਾ ਨਹੀਂ ਹੈਗਾ ਵੀ ਇਹ ਆ ਜਿਹੜਾ, ਇਹ ਆ ਜਿਹੜਾ ਪਰਪਲ ਜਿਹਨੂੰ ਕਢਾਈ ਹੋਈ ਆ।
ਆਹ ਜਿਹੜਾ ਸੂਟ ਵਿਖਾਲਣ ਡਈ ਆ ਹੁਣ ਆਵੇ ਫੁੱਲ ਰਲਦੇ ਆ, ਆਵੇ ਸੇਮ ਹਨਾ। ਉਹਦੇ ਚੁੰਨੀ ਚ ਹੋਰ ਕਢਾਈ ਸੀ ਤੇ ਇਹਦੇ ਕਮੀਜ਼ ਤੇ ਹੋਰ ਸੀ ਆਹੋ ਹਨਾ।
ਜਿਹੜਾ ਕੱਲ੍ਹ ਡੇ ਵਿਖਾਉਣ। ਅੱਛਾ ਅੱਛਾ, ਹਾਂ ਹਾਂ, ਸਹੀ ਹੈ।
ਹੂੰ, ਕਲਰ ਉਹਨੂੰ ਕੀ
ਸਲਵਾਰ ਇਹਦੇ ਨਾਲ।
ਸੂਟ ਏ ਪੂਰਾ।
ਅੱਛਾ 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 ਅੱਛਾ।
ਕਿਹੜੀ?
ਹਾਂ,
ਆਹ ਕਲਰ ਇਹ ਵੀ ਸੋਹਣਾ।
ਨਹੀਂ, ਆਹ ਤਾਂ ਹੈਗਾ ਆ, ਕਲਰ ਹੈਗਾ ਆ, ਇਹਨੂੰ ਛੱਡ ਦੋ।
ਆਹ ਕਲਰ ਹੈਗਾ, ਰਹਿਣ
ਕਲਰ ਹੈਗੇ ਹੋਰ, ਕਲਰ ਹੈਗੇ ਹੋਰ।
ਮੇ
ਮੇਰੀ ਮੰਮੀ ਕਾ ਹੈਗਾ ਇਹ ਵੀ, ਇਹ ਸੇਮ ਇਹੋ ਚੀਜ਼ ਤੁਸੀਂ ਦਿੱਤੀ ਸੀ ਮੰਮੀ ਮੇਰੀ ਨੂੰ, ਸ਼ਾਇਦ ਤੁਹਾਨੂੰ ਹੁਣ ਯਾਦ ਨਹੀਂ ਇਹ ਚੀਜ਼ ਮਿਲੀ ਹੈ।
ਇਹ ਮੇਰੇ ਕੋਲ ਹੈਗਾ। ਉਹ ਚੁੰਨੀ ਇਹੋ ਜਿਹੀ ਆ ਤੇ ਕਮੀਜ਼ ਉਹੋ ਜਿਹਾ ਵਾ।
ਹਾਂ
ਇਹਦੀ ਚੁੰਨੀ ਇਹੋ ਜਿਹੀ ਹੋ ਗਈ।
ਹਾਂ,
ਮਹਿੰਦੀ ਕਲਰ।
ਉਹ ਨਾ ਨਾ, ਆਹ ਤੇ ਬਹੁਤ ਅੱਖਾਂ 'ਚ ਪੈਂਦਾ ਕੰਮ।
ਹੈਲੋ, ਆ ਬਣਾਓ ਇੱਕ।
ਔਰੰਜ ਵੀ ਹੈਗਾ ਵਾ।
ਔਰੇਂਜ ਵੀ ਹੈਗਾ ਨਾ? ਹਾਂ, ਇਹ ਵੀ ਹੈਗਾ ਉਹਦੇ ਕੋਲ।
ਰੰਗ ਸਾਰੇ ਉਹਦੇ ਕੋਲ ਹੈਗੇ।
ਯਾਦ ਆ, ਔਰੇਂਜ ਵੀ ਖੜਿਆ ਭਾਜੀ, ਉਧਰਲੀ ਸਾਈਡ ਬੈਠੇ ਸੀ।
ਕਲਰ ਦਵਾਂਗੇ, ਇਹਦੇ ਚ ਹੈਗੇ ਆ।
ਫੋਟੋ ਦਿਖਾਉਂਦੇ ਉਹਨਾਂ ਨੂੰ, ਇਦਾਂ ਹੀ ਗਿਫਟ ਕਰਨਾ ਥੋੜੀ।
ਨਾ ਨਾ, ਉਹਨੂੰ ਗਿਫਟ ਕਰਨਾ ਨਾ।
ਇਹਦੇ ਕਲਰ ਦਿੰਨਾ ਮਾਰ।
ਆ ਵੇਖ ਹੁਣ ਆਹ ਕੀ ਚੀਜ਼ ਆ?
ਪਹੁੰਚੇ।
ਆ ਪਹੁੰਚੀ।
ਆ ਵੇਖੋ ਹੁਣ, ਆ ਸ਼ਰਟ, ਆ
ਨੈਟਵਰਕ।
ਅੱਛਾ, ਸ਼ਰਟ ਹੈ।
ਬਾਵਾਂ, ਆ ਦੁਪੱਟਾ, ਆ ਚੀਜ਼ ਲਵੋ ਇੱਕ।
ਅੱਛਾ ਅੱਛਾ,
ਇਹ ਪਹੁੰਚੇ ਕਿੱਦਾਂ ਬਣਨਗੇ?
ਪਹੁੰਚੇ ਕਿੱਦਾਂ ਬਣਨਗੇ?
ਬਸ ਇਦਾਂ ਗੋਲ ਹੀ ਹੈ ਕਿ ਬਸ ਲੱਗ ਜਾਣੇ ਇਦਾਂ ਹੀ।
ਗੋਲ ਥੱਲੇ ਬੁਕਰਮ ਲੱਗੂਗੀ ਹਨਾ।
ਹਾਂ, ਸਿੰਪਲ ਬਸ
ਹਾਂਜੀ, ਇਹਦੇ ਕਲਰ ਦਿਖਾ,
ਬੁਕਰਮ ਲੱਗ ਕੇ ਇਹਦੇ ਬੈਕ ਸਾਈਡ ਕੱਪੜਾ ਲੱਗੂਗਾ ਕਿ।
ਇਹਦੇ ਕਲਰ ਦਿਖਾ।
ਠੀਕ ਹੈ।
ਆ
ਹਾਂ ਵੀ ਕਲਰ ਨਹੀਂ ਹੈਗਾ ਇਹਦੇ ਕੋਲ।
ਵੈਲਵਟ ਦੇ ਸੂਟ ਕੱਢ ਕੇ ਲਿਆ ਦੇ ਲਿਫਾਫੇ ਚ ਪਏ ਵਧੀਆ ਵਾਲੇ।
ਸੋਹਣਾ ਵਾ ਨਾ।
ਇਹ ਕਿੰਨੀ ਰੇਟ ਤੱਕ?
2070। ਤੇ ਹੋਰ ਭਾਰਾ ਦਵਾਂ।
ਨਹੀਂ ਨਹੀਂ, ਭਾਰਾ ਤਾਂ ਨਹੀਂ ਚਾਹੀਦਾ ਵੀ।
ਆ ਸੋਹਣੀਆਂ ਚੀਜ਼ਾਂ ਮੁੜ ਕੇ ਵੀ ਪੈ ਜਾਣਗੀਆਂ, ਨਿਆਣੇ ਨਿੱਕਾ ਵੇ।
ਹੂੰ।
ਆਹ ਸੂਟ ਵੇਖੋ ਕਿੰਨਾ ਪਿਆਰਾ ਜਿਹਾ, ਉਹ ਵਾਲਾ ਵੇਖਿਓ। ਇਹ ਆਹ ਵੇਖੋ, ਆਹ ਵਾਈਟ ਤੇ ਪਿੰਕ ਲੱਗਾ ਜਿਹੜਾ। ਆਹ ਲਓ, ਉਹ ਤੇ ਭਾਅ ਨਹੀਂ ਕੱਢਣ ਡਿਆ। ਮੈਂ ਦੂਜੇ ਵੀਰ ਨੂੰ ਕਿਹਾ ਵਿਖਾਈ ਵੀ ਆਹ ਚੀਜ਼ ਲੱਗ ਕਿੰਨੀ ਸੋਹਣੀ ਲੱਗੀ ਏ।
ਚੁੰਨੀ ਕਿੱਦਾਂ ਦੀ?
ਆਹ ਮੰਮੀ ਆਵੇ ਕਿੰਨਾ ਪਿਆਰਾ ਹੀ ਵੇ ਹਨਾ।
ਚੁੰਨੀ ਪਿਆ ਵਾ।
ਆਹ ਬੜਾ ਸੋਹਣਾ ਲੱਗਾ ਮੈਨੂੰ ਸੂਟ, ਪਰ ਉਹ ਕਹਿੰਦਾ ਗਰਮੀਆਂ 'ਚ ਪੈਣਾ ਹੀ ਨਹੀਂ ਆ। ਇਹ ਕਹਿੰਦਾ ਤੁਹਾਨੂੰ ਇਹ ਚੀਜ਼ ਦੇਣੀ ਨਹੀਂ ਜਿਹੜਾ ਗਰਮ ਮੁੜ ਕੇ ਸਾਂਭ ਕੇ ਰੱਖ ਛੱਡੋ ਵੀ ਹਨਾ।
ਹਾਂ।
ਇਹ ਗੱਲੋਂ ਬੰਦਾ ਚੰਗਾ ਨਾ ਵਿਚਾਰਾ, ਹੋਰ ਨਹੀਂ। ਗਲਾ ਗਲਾ ਇੱਧਰਲੀ ਸਾਈਡ ਤੁਹਾਨੂੰ ਦਿਖਾਉਂਦਾ ਮੈਂ।
ਹੂੰ।
ਗਲਾ ਗਲਾ ਹੋਣਾ ਵਾ ਇੱਧਰ ਹਨਾ, ਇੱਧਰੋਂ ਸ਼ੁਰੂ ਹੋਣਾ ਨਾ ਗਲਾ ਜਿਹਾ। ਕਿਆ ਵਾ ਗਲਾ? ਆਈ ਆਈ ਆਈ, ਨਹੀਂ ਨਹੀਂ, ਇਹ ਘੇਰਾ ਵਾ।
ਆਈ ਨਹੀਂ, ਇਹ ਘੇਰਾ ਵਾ, ਗਲਾ ਨਹੀਂ ਹੈਗਾ।
ਹਾਂ ਹਾਂ, ਗਲਾ ਨਹੀਂ ਹੈਗਾ, ਇਦਾਂ ਹੀ ਸਿੱਧਾ ਹੀ।
ਏਦਾਂ ਸਗੋਂ ਚੰਗਾ, ਗਲਾ ਨਹੀਂ ਹੈਗਾ, ਲੈਂਥ ਜਿੰਨੀ ਬਣਾਉਣੀ ਹੋਵੇ ਬੰਦਾ ਬਣਾ ਦਿੰਦਾ ਗਲੇ ਦੇ ਹਿਸਾਬ ਨਾਲ ਮੁੜ ਕੇ।
ਹੂੰ ਹੂੰ ਸੋਹਣਾ ਨਾ। ਲੈ ਵੀ ਮੈਂ ਕਿਹਾ ਵੀ ਆਹ ਕਲਰ ਇਹਨੂੰ ਬੜਾ ਪਸੰਦ ਆ।
ਮਹਿੰਦੀ ਹੈਗਾ।
ਇਹਨੂੰ ਛੱਡ ਦੋ, ਪਹਿਲਾਂ ਆਹ ਵਾਲਾ ਵਿਖਾਉਣ ਵਾਲਾ, ਜੇ ਪਸੰਦ ਆ ਜੇ ਤੇ।
ਹੈਲੋ, ਇਹ ਸੂਟ ਓਕੇ ਹੈਗਾ, 3450 ਸੂਟ ਓਕੇ ਹੈਗਾ।
ਇਹ ਤੇ ਭਾਰਾ ਬੜਾ ਆ ਗਿਆ ਨਾ, ਇਹ ਤੇ ਬਹੁਤ ਭਾਰਾ ਆ ਗਿਆ, ਤੁਹਾਡਾ ਭਲਾ ਹੋ ਜੇ।
ਭਾਰਾ ਬੜਾ ਵਾ।
ਇਹ ਭਾਰਾ ਬੜਾ ਯਾਰ, ਇਹ ਤੇ ਬਹੁਤ ਭਾਰਾ ਆ ਗਿਆ ਨਾ। ਇੱਕ ਮੋਤੀ ਬੜੇ ਲੱਗੇ ਇਦਾਂ ਚ ਹੋਏ ਨਾ, ਜਿੱਦਾਂ ਕਢਾਈ ਆਹ ਚੀਜ਼ ਵੀ ਹੋਵੇ ਫਿਰ ਵੀ ਚੱਲ ਜਾਂਦਾ ਹਨਾ। ਲੈ ਫਿਰ ਆਹ ਹੀ ਕਲਰ ਇਹਦੇ ਵਿੱਚ ਸਹੀ ਹੈ, ਮੈਨੂੰ ਸੋਹਣਾ ਲੱਗਣਾ ਉਦਾਂ ਹਨਾ ਕਿ ਨਹੀਂ?
ਹੂੰ।
ਹਾਂਜੀ, ਸੋਹਣੀ ਹੈ ਨਾਲੇ
ਲੈ ਦਈਏ।
ਹੱਲਾ।
ਆ ਮੋਤੀ ਜਿਵੇਂ ਵੀ ਝੜ ਜਾਣਾ ਹੀ ਪੰਗਾ ਖਾਨਾ ਇਹ ਆ ਵੀ ਹਨਾ।
ਆਹੋ, ਆਰੀ ਦੀ ਕਢਾਈ ਨਾ।
ਕਢਾਈ ਵੀ ਸੋਹਣੀ ਹੋਈ ਦੀ ਹੈ ਨਾਲੇ। ਨਾਲੇ ਕੁੜੀਆਂ ਵਾਲੀਆਂ ਚੀਜ਼ਾਂ ਜਾਂਦੀਆਂ।
ਆਹ ਕਿਹੜਾ ਔਰਗੈਂਜਾ ਦਾ ਦੁਪੱਟਾ ਜਿਹਨੂੰ ਕਹਿੰਦੇ। ਹੁਣ ਮੈਨੂੰ ਵੇਖ ਲਾ ਪਤਾ ਲੱਗਦਾ ਜਾਂਦਾ ਈ। ਇਹ ਪਰ ਸਿਰ ਤੇ ਨਹੀਂ ਟਿਕਦਾ ਹੁੰਦਾ ਆਹ ਜਿਹੜਾ ਔਰਗੈਂਜਾ ਦਾ
ਕਿਹੜਾ ਦੁਪੱਟਾ? ਆਹੋ, ਇਹ ਉਹਨੇ ਫੇਰ ਆ ਦੁਪੱਟੇ ਤੋਂ ਕਹਿਣਾ ਵਾ।
ਦੁਪੱਟੇ ਦਾ ਕਹਿਣਾ। ਦੁਪੱਟਾ ਇਦਾਂ ਦਾ ਨਹੀਂ ਹੋਵੇ, ਇਦਾਂ ਦਾ ਇਦਾਂ ਹੋਵੇ।
ਉਹ ਫਿਰ ਜਨਾਨੀਆਂ ਵਾਲੀਆਂ ਚੀਜ਼ਾਂ ਆ ਜਾਂਦੀਆਂ ਗਰਲੀ ਲਿਆ ਕਰਾਈ।
ਆਹ ਵਾਲਾ ਕਲਰ ਪਸੰਦ ਕੀਤਾ ਉਹ ਵਾਲਾ ਸੂਟ ਦਾ। ਹਾਂ, ਕਾਟਨ ਦੇ ਵਿੱਚ ਆਹ ਚੀਜ਼ ਵਿਖਾਈ। ਨਹੀਂ, ਆਹ ਚੀਜ਼ਾਂ ਨਹੀਂ ਯਾਰ, ਇਹ ਗੱਲ ਨਹੀਂ ਬਣਨੀ।
ਆਹ ਚੀਜ਼ਾਂ ਚੱਲਦੀਆਂ ਹੁਣ। ਆਵੇ ਇਹਦਾ ਦੁਪੱਟਾ ਕਿੰਨਾ ਸੋਹਣਾ ਹੀ ਆਵੇ। ਕਿਉਂ ਆ ਇਹ ਦੁਪੱਟਾ ਇਹਦੇ ਨਾਲ ਆ? ਆਹ ਵੇਖੇ, ਆਹ ਚੀਜ਼ ਤੈਨੂੰ ਦੱਸਿਆ ਨਹੀਂ, ਆਹ ਚੀਜ਼ਾਂ ਚੱਲਦੀਆਂ ਆ। ਹੁਣ ਕਿੰਨਾ ਵਧੀਆ ਲਾਇਆ, ਜਾਣ ਬੁੱਝ ਕੇ ਨਹੀਂ ਦਿਖਾਉਂਦੇ।
ਮੈਂ ਆਪਣੀ ਮਰਜ਼ੀ ਨਾਲ ਦਿੰਦਾ, ਮੈਨੂੰ ਆਪਣੀ ਮਰਜ਼ੀ ਨਾਲ ਨਾ ਕਹੋ ਇਹ ਲਿਆ।
ਨਹੀਂ ਆਵੇ, ਆਹ ਚੀਜ਼ ਸੋਹਣੀ ਆ।
ਕਲਰ ਵੇਖੋ, ਮਹਿੰਦੀ ਸੋਹਣਾ।
ਕਲਰ ਨਹੀਂ, ਆਹ ਕਲਰ ਨਹੀਂ ਸਹੀ ਲੱਗਾ ਵੀ ਉਦਾਂ ਸੂਟ ਸੋਹਣਾ, ਇਹਦੇ ਵਿੱਚ ਕੋਈ ਨਾ ਕੋਈ ਪਸੰਦ ਕਰਾ ਦਿਓ ਬਸ। ਆਹ ਮੰਮੀ, ਦੁਪੱਟੇ ਵੀ ਕਿੰਨੇ ਪਿਆਰੇ ਹਨਾ, ਸੋਹਣਾ। ਮੈਨੂੰ ਝੱਟ ਹੀ ਸੂਟ ਪਸੰਦ ਆ ਗਿਆ ਹਨਾ, ਸੋਹਣਾ ਯਾਰ। ਆ ਵੀ ਕਲਰ ਚੰਗਾ। ਆਹ ਕਿਹੜਾ ਵਾ? ਮੋਰ ਪੰਖੀ ਕਹਿੰਦੇ ਇਹਨੂੰ। ਆਉਣ ਠੀਕ ਹੈ ਮੰਮੀ, ਆਹੀ ਕਰ ਦੋ। ਠੀਕ ਹੈ, ਸਹੀ ਹੈ ਮੰਮੀ। ਗੁੜੀਆ ਵਾਸਤੇ ਕੱਪੜੇ ਦੇਖਣਾ ਮੰਮੀ, ਉਹ ਵੇਖੋ, ਉਹ ਠੀਕ ਹੈ ਭਲਾ।
ਅੱਗੇ ਤੁਰਨ ਡਿਆ ਭਲਾ ਉਹਨੇ।
ਆਹ ਦੇਖੋ ਕਿੰਨੇ ਪਿਆਰੇ ਪਿਆਰੇ ਕੱਪੜੇ ਆਏ ਆ।
ਕਿੰਨਾ ਦੋ ਖਿੱਚਦੀ ਆ ਚੀਜ਼।
ਆਹ ਚੀਜ਼। ਮੈਂ ਤੇ ਮੰਮੀ ਆਏ ਸੀਗੇ ਏਕਤਾ ਗਾਰਮੈਂਟ ਗੁੜੀਆ ਵਾਸਤੇ ਸੂਟ ਲੈਣ ਵਾਸਤੇ। ਮੈਂ ਕਿਹਾ ਐਨੀਵਰਸਰੀ ਹੈ, ਚਲ ਗੁੜੀਆ ਨੂੰ ਸੂਟ ਕੋਈ ਨਵਾਂ ਪਵਾ ਦਾਂਗੇ, ਥੋੜ੍ਹਾ ਚੰਗਾ ਲੱਗਦਾ, ਸੋਹਣਾ ਲੱਗਦਾ, ਕਿਉਂਕਿ ਉਹਨਾਂ ਆਖਣਾ ਆਪ ਸਾਰਿਆਂ ਨੇ ਪਾਏ ਆ ਨਵੇਂ ਨਵੇਂ, ਤੇ ਗੁੜੀਆ ਵਾਸਤੇ ਵੀ। ਤੇ ਕੁਝ ਕੁ ਟੌਪ ਜਿਹੜੇ ਨੇ ਆ ਉਹ ਬਹੁਤ ਵਧੀਆ ਮੈਨੂੰ ਲੱਗੇ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਆਪਾਂ ਦਿਖਾ ਦਿੰਦੇ ਹਾਂ ਵੀ। ਤੇ ਖਾਸ ਕਰਕੇ ਮਤਲਬ ਗਰਲਿਸ਼ ਟੌਪ ਨੇ, ਤੇ ਜੇ ਕਿਸੇ ਨੇ ਲੈਣੇ ਹੋਣ ਸਮਾਧ ਰੋਡ ਆ ਵੀ ਏਕਤਾ ਗਾਰਮੈਂਟ, ਠੀਕ ਆ, ਦੁਕਾਨ ਆ ਇਹਨਾਂ ਦੀ। ਤੇ ਮੈਂ ਜੇ ਹੋ ਸਕੇ ਤਾਂ ਨੰਬਰ ਵੀ ਮੈਂਸ਼ਨ ਕਰ ਦਾਂਗਾ ਇਹਨਾਂ ਦਾ। ਲੌਂਗ ਕੋਟ ਤੁਸੀਂ ਚੈੱਕ ਕਰੋ। ਅੱਛਾ, ਇਹਦੇ ਨਾਲ ਪਜਾਮਾ ਵੀ।
ਨਾਈਟ ਸੂਟ।
ਇਹ ਹੈਗਾ ਨਾਈਟ ਸੂਟ।
ਹਾਂਜੀ।
ਜਿਹੜੇ ਮਤਲਬ ਬੱਚੇ ਬਾਹਰ ਜਾਂਦੇ ਨਾ, ਉਹ ਇੱਥੋਂ ਹੀ ਲੈ ਕੇ ਜਾਂਦੇ ਵੈਸੇ ਲਗਭਗ ਤੇ।
ਪਜਾਮਾ, ਟੀ ਸ਼ਰਟ ਲੋਅਰ।
ਆਹ ਚੈੱਕ ਕਰੋ ਪੀਸ ਤੁਸੀਂ। ਆਹ ਕਲਰ ਵੀ ਬੜਾ ਚੱਲਣ ਡਿਆ ਇਹ ਵਾਲਾ ਤੇ।
Colour and colour T shirt ਬਹੁਤ ਵਧੀਆ। ਟੋਪ ਦੀ ਵੈਰਾਈਟੀ ਆ ਗਈ।
ਇਹ ਟੌਪ ਚੈੱਕ ਕਰ ਲਓ ਹੁਣ ਤੁਸੀਂ।
ਇੱਕ ਆ ਵੀ ਡਿਜ਼ਾਈਨ ਹੈ, ਇਹ ਵੀ ਡਿਜ਼ਾਈਨ ਬਹੁਤ ਵਧੀਆ। ਇੱਕ ਵਾਈਟ ਵਾਲਾ ਦੇਖੋ।
ਡਿਜ਼ਾਈਨ ਜਿਹੜੇ ਜਿੰਨੇ ਕਹੋਗੇ ਓਨੇ ਮਿਲ ਜਾਣਗੇ। ਇਹ ਤੇ ਜੀ ਬਸ ਤੁਹਾਨੂੰ ਜਿਹੜੇ ਸੈਂਪਲ ਚੈੱਕ ਕਰਾਉਣ ਡੇ ਆ।
ਗੁੜੀਆ ਵਾਸਤੇ ਸੂਟ ਆਪਾਂ ਲਿਆ ਆ ਵਾਈਟ ਕਲਰ ਦਾ ਤੇ ਹੁਣ ਚੱਲੇ ਆ ਘਰ ਨੂੰ ਵਾਪਸੀ। ਬਹੁਤ ਸਾਰੀ ਸ਼ਾਪਿੰਗ ਕਰ ਲਈ ਆ। ਓਕੇ ਭਾਜੀ। ਆ ਸਨਰੂਫ ਦਾ ਚੇਤਾ ਭੁੱਲ ਗਿਆ ਬੰਦ ਕਰਨ ਦਾ। ਅੰਦਰ ਗੱਡੀ 'ਚ ਕਿੰਨਾ ਸੇਕ ਆਇਆ ਹਨਾ, ਬਹੁਤ ਜ਼ਿਆਦਾ ਸੇਕ ਹੀ ਲੈ।
ਬੜਾ ਸੀ। ਹੂੰ।
ਸੇਕ ਆਪਾਂ ਘਟਾ ਵੀ ਸਕਦੇ ਹਾਂ, ਆਪਾਂ ਸ਼ੀਟਾਂ ਦੇ ਵਿੱਚ ਵੀ ਏਸੀ ਲਗਾ ਲੈਂਦੇ ਹਾਂ। ਹੁਣ ਇਹ ਸ਼ੀਟਾਂ ਜਿਹੜੀਆਂ ਠੰਡੀਆਂ ਹੋ ਜਾਣੀਆਂ ਤੇ ਗੱਡੀ 'ਚ ਵੀ ਏਸੀ ਲਗਾ ਲਈਏ। ਏਸੀ ਤੇ ਖੋਲੋ ਤੁਸੀਂ, ਬੰਦ ਕੀਤਾ ਪਿਆ, ਉਹ ਵੀ ਬੰਦ ਕੀਤਾ ਇੱਧਰੋਂ। ਆਈ ਹਵਾ ਆਈ? ਆਈ ਥੋੜੀ ਨਾ। ਲੈ ਬਹਿ ਜਾ ਬਹਿ ਜਾ, ਕਰਾਤੀ ਹੁਣ ਤੇ ਪੂਰੀ ਫੁੱਲ ਕਰਤੀ ਗੱਡੀ 'ਚ, ਹਵਾ ਵੀ ਘੱਟ ਆ ਹੁਣ ਫਰੰਟ ਵਾਲੇ ਟਾਇਰ 'ਚ। ਸੰਦੀਪ ਜੋਗਾ ਲੈ ਲਿਆ ਵਾ ਸੂਟ, ਹੁਣ ਹਰਗੁਣ ਜੋਗਾ ਵੀ ਲੈ ਲਿਆ ਵਾ ਸੂਟ। ਹੁਣ ਘਰੇ ਚੱਲੇ ਆ ਵਾਪਸੀ। ਪਹਿਲਾਂ ਤੇ ਇਦਾਂ ਹੋਇਆ ਵੀ ਆਪਾਂ ਇੱਥੇ ਆ ਗਏ ਆ ਪਾਰਕਿੰਗ ਦੇ ਵਿੱਚ, ਫਿਰ ਲਾਈਨਿੰਗ ਦਾ ਚੇਤਾ ਭੁੱਲ ਗਿਆ, ਸੰਦੀਪ ਦੇ ਸੂਟ ਨੂੰ ਲਾਈਨਿੰਗ ਲੱਗਣੀ, ਉਹ ਲੈਣ ਗਏ ਸਪੈਸ਼ਲ, ਫਿਰ ਬੈਕ ਮੁੜੇ, ਫਿਰ ਭੂਸ਼ਣ ਕੋ ਗਏ ਤੇ ਇਹਦਾ ਕਰਕੇ ਦੋ ਫੇਰੇ ਲੱਗੇ। ਤੇ ਅੱਜ ਲੋਕੀ ਹੱਸਣ ਡੇ ਮੈਂ ਕੋਟੀ ਪਾਈ, ਕਹਿੰਦੇ ਮਠਾਰੂ ਸਾਹਿਬ ਗਰਮੀ ਹੋ ਗਈ ਹੁਣ ਕੋਟੀ ਲਾ ਦਿਓ। ਸੰਦੀਪ ਦਾ ਸੂਟ ਖੜਿਆ, ਉਹਦੇ ਵਿੱਚ ਚੁੰਨੀ ਜਿਹੜੀ ਉਹ ਡਿਫੈਕਟ ਨਿਕਲ ਆਇਆ ਤੇ ਹੁਣ ਉਹ ਚੇਂਜ ਕਰਾਉਣ ਵਾਸਤੇ ਚੱਲਿਆ। ਉਹ ਵਾਲੀ ਚੁੰਨੀ ਜਿਹੜੀ ਉਹ ਵਿੱਚ ਪ੍ਰਿੰਟ ਚੁੰਨੀ ਫਟੀ ਸੀਗੀ। ਮੈਂ ਵੀ ਭੂਸ਼ਣ ਦੇ ਕੋਲੋਂ ਚੁੰਨੀ ਤੇ ਵਟਾ ਲੈਂਦੀ, ਉਹਦਾ ਮਿੰਟੋ ਮਿੰਟ ਵਟਾਤੀ, ਚੇਂਜ ਕਰਤੀ ਉਹਨਾਂ ਮਿੰਟੋ ਮਿੰਟ। ਬਸ ਰੌਲਾ ਇਹ ਹੁੰਦਾ ਵੀ ਉੱਥੇ ਜਾ ਕੇ ਪਾਰਕਿੰਗ ਵਿੱਚ ਪਹਿਲਾਂ ਗੱਡੀ ਲਾਉਣੀ ਆ, ਉਸ ਤੋਂ ਬਾਅਦ ਪੈਦਲ ਜਾਣਾ ਪੈਂਦਾ ਜਿਹੜਾ, ਗਰਮੀ ਵੀ ਵੱਧ ਗਈ ਆ। ਤੇ ਹੁਣ ਮੈਂ ਉੱਥੋਂ ਨਿਕਲ ਆਇਆ ਵਾਂ ਤੇ ਹੁਣ ਮੇਰਾ ਇਰਾਦਾ ਬਣਦਾ ਜੂਸ ਜਾਸ ਪੀ ਲਈਏ, ਪਰ ਹੁਣ ਸੰਦੀਪ ਕਹਿੰਦੀ ਆ ਵੀ ਮੈਂ ਇਕੱਲੀ ਆ ਘਰੇ, ਮੰਮੀ ਹੁਣੀ ਆਪਣੀ ਨਿਗਾਹ ਚੈੱਕ ਕਰਾਉਣ ਵਾਸਤੇ ਗਏ, ਉਹ ਯਾਦ ਭੁੱਲ ਗਿਆ ਮੈਨੂੰ। ਬਾਕੀ ਸਾਰੇ ਕੰਮ ਕਰ ਰਹੇ ਤੇ ਨਿਗਾਹ ਚੈੱਕ ਕਰਾਉਣ ਦਾ ਯਾਦ ਭੁੱਲ ਗਿਆ। ਉਹ ਹੁਣ ਡੈਡੀ ਤੇ ਮੰਮੀ ਸ਼ਾਇਦ ਗਏ ਨੇ ਤੇ ਸੰਦੀਪ ਇਕੱਲੀ ਘਰੇ ਆ, ਹੁਣ ਮੈਂ ਚੱਲਿਆ ਘਰੇ ਜਲਦੀ ਜਲਦੀ। ਇੱਥੋਂ ਮੈਂ ਲੱਭਣ ਡਿਆ ਸੀ ਮਿਲਕ ਬਦਾਮ, ਪਰ ਉਹ ਗੱਲ ਨਹੀਂ ਬਣ ਡਈ।
ਕੀ ਮਿਲਕ ਬਦਾਮ ਲੈਣਾ ਜੇ?
ਹਾਂਜੀ ਹਾਂਜੀ ਹਾਂਜੀ। ਕਿੱਧਰ ਇੱਧਰ? ਮੈਂ ਆਇਆ ਸੰਦੀਪ ਵਾਸਤੇ ਗਿਫਟ ਲੈਣ ਸਮਾਧ ਰੋਡ। ਇੱਥੋਂ ਕਹਿੰਦੀ ਮੈਂ ਲੱਕੀ ਜੁੱਤੀ ਲੈਣੀ, ਮੈਨੂੰ ਬੜੀ ਪਸੰਦ ਹੈ ਤੇ ਉਹ ਆਪਾਂ ਇੱਧਰੋਂ ਲੈ ਲਾਂਗੇ ਲੱਕੀ ਜੁੱਤੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਇੱਧਰ ਦੋ ਚਾਰ ਦੁਕਾਨਾਂ ਹੈਗੀਆਂ ਨੇ ਇੱਧਰ, ਇੱਥੋਂ ਲੈ ਲਾਂਗੇ ਜੁੱਤੀ ਸੰਦੀਪ ਵਾਸਤੇ। ਇਹ ਆਪਣੀ ਪੱਕੀ ਦੁਕਾਨ ਆ ਬਸ, ਇਹ ਵੀਰ ਹੋਣਾ ਕੋਲ ਇਹਦੀ ਜੁੱਤੀ। ਕੀ ਹਾਲ ਭਾਜੀ, ਠੀਕ ਜੀ? ਸੰਦੀਪ ਕਹਿੰਦੀ ਸੀ ਕਿ ਪੈਰਟ ਕਲਰ ਚਾਹੀਦੀ ਹੈ ਜੁੱਤੀ। ਲੈ ਬਈ ਆਹ ਜੁੱਤੀ ਵਿਖਾਈ ਵੀਰ ਹੋਣਾ ਨੇ ਮੈਨੂੰ, ਨਹੀਂ ਮੈਂ ਤੇ ਗੱਲ ਬਣਨੀ। ਇੱਧਰਲੀ ਸਾਈਡ ਤੇ ਜੁੱਤੀ ਦੇਖਣ ਦੇ ਹੁਣ ਆਪਾਂ। ਗਿਫਟ ਮੈਂ ਲੈ ਆਂਦਾ ਵਾ ਤੇ ਆਹ ਦੇਖੋ ਇਹਦੇ ਵਿੱਚ ਰੱਖਿਆ ਹੋਇਆ ਬਿਲਕੁਲ, ਕਿਉਂਕਿ ਵਲੌਗ ਦੇ ਵਿੱਚ ਜੁੱਤੀ ਪਹਿਲਾਂ ਵੀ ਸੰਦੀਪ ਨੇ ਨਾ ਇਹ ਜੁੱਤੀ ਦੇਖ ਕੇ ਆਈ, ਅੱਜ ਤੋਂ ਤੁਸੀਂ ਲਾ ਲਓ ਮਹੀਨਾ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ, ਤੇ ਇਹ ਉਹਨੂੰ ਉਦੋਂ ਉਹਨੂੰ ਪਸੰਦ ਆ ਗਈ। ਫਿਰ ਵਲੌਗ ਦੇ ਵਿੱਚ ਸਕਰੀਨਸ਼ਾਟ ਮਾਰ ਕੇ ਤੇ ਉੱਥੇ ਜਾ ਕੇ ਉਸੇ ਦੁਕਾਨ 'ਤੇ ਦਿਖਾਤਾ ਹੈ ਤੇ ਉਹਨਾਂ ਨੇ ਜੁੱਤੀ ਝੱਟ ਦੇ ਦਿੱਤੀ ਆ। ਦੇਖੋ ਤੁਹਾਨੂੰ ਦਿਖਾਉਣਾ ਮੈਂ ਕਿਹੜੀ ਹੈ। ਨਾਲੇ ਇਸ ਫੋਨ ਦੇ ਵਿੱਚ ਮੈਂ ਵਲੌਗ ਇਸ ਕਰਕੇ ਸ਼ੂਟ ਕਰ ਰਿਹਾ ਕਿਉਂਕਿ ਇਹਦੇ ਵਿੱਚ ਇਹਦਾ ਜਿਹੜਾ ਲੌਕ ਹੈ ਉਹ ਸੰਦੀਪ ਨੂੰ ਨਹੀਂ ਪਤਾ ਹੈਗਾ, ਉਹ ਦੂਸਰੇ ਫੋਨ ਦਾ ਲੌਕ ਉਹਨੂੰ ਪਤਾ ਹੈ, ਉਹ ਜਿਹੜਾ ਹੈਗਾ ਵਾ ਉਹਦਾ ਪਤਾ ਹੈ ਤੇ ਇਹਦਾ ਨਹੀਂ ਪਤਾ। ਤੇ ਆਹ ਵਾਲੀ ਜੁੱਤੀ ਹੈ, ਤੁਸੀਂ ਦੇਖ ਸਕਦੇ ਹੋ, ਲੈ ਕੇ ਆਇਆ ਮੈਂ ਜਿਹੜੀ, ਤੁਹਾਨੂੰ ਦਿਖਾਉਣਾ ਹੈ। ਆਹ ਦੇਖੋ ਆਹ ਦੇਖੋ, ਠੀਕ ਹੈ, ਤੇ ਜਲਦੀ ਜਲਦੀ ਸਾਂਭ ਦਈਏ ਹੁਣ। ਇਹ ਹੈਗਾ ਆ ਗਿਫਟ, ਹੋ ਸਕਦਾ ਐਨੀਵਰਸਰੀ ਤੇ ਦੇ ਦਾਂ ਇਹਨੂੰ ਇਹ ਵੀ, ਜਾਂ ਫਿਰ ਇਹਦੇ ਬਰਥਡੇ ਤੇ, ਕਿਉਂਕਿ ਐਨੀਵਰਸਰੀ ਦੀ ਬਰਥਡੇ, ਐਨੀਵਰਸਰੀ ਪਹਿਲਾਂ ਆ ਜਾਂਦੀ 21 ਤਰੀਕ ਨੂੰ, ਬਰਥਡੇ ਇਹਦਾ ਤਰੀਕ ਨੂੰ, ਤੇ ਇਸ ਕਰਕੇ। ਇਹ ਵਾਲਾ ਵਲੌਗ ਤੁਹਾਨੂੰ ਜਿਹੜਾ ਦੇਖਣ ਨੂੰ ਮਿਲੂਗਾ, ਇਹ ਸ਼ਾਇਦ 21 ਤਰੀਕ ਨੂੰ ਦੇਖਣ ਨੂੰ ਮਿਲੇ ਜਾਂ 20 ਤਰੀਕ ਨੂੰ ਦੇਖਣ ਨੂੰ ਮਿਲੇ। ਇਹ ਉਦੋਂ ਪਾਵਾਂਗਾ, ਉਸ ਤੋਂ ਪਹਿਲਾਂ ਨਹੀਂ ਪਾਵਾਂਗਾ, ਕਿਉਂਕਿ ਸੰਦੀਪ ਨੇ ਦੇਖ ਲੈਣਾ ਹੈ। ਤੇ ਹੁਣ ਇਹ ਵਾਲਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ।